ਸਤਿ ਸ਼੍ਰੀ ਅਕਾਲ ਜੀ, ਸਾਰੇ ਵੀਰਾਂ ਦਾ ਚੈਨਲ ਤੇ ਸਵਾਗਤ ਕਰਦੇ ਹਾਂ। ਅੱਜ ਆਪਾਂ ਗੱਲ ਕਰਾਂਗੇ 26, 27 ਤੇ 28, ਇਹ ਤਿੰਨ ਦਿਨਾਂ ਦੇ ਵਿੱਚ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਕੀ ਹਲਚਲਾਂ ਵੇਖਣ ਨੂੰ ਮਿਲ ਸਕਦੀਆਂ ਨੇ ਤੇ ਅੱਜ 26 ਸਤੰਬਰ ਨੂੰ ਕਿਹੜੇ ਕਿਹੜੇ ਇਲਾਕਿਆਂ ਵਿੱਚ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਕੱਲ੍ਹ 27 ਤੇ ਪਰਸੋਂ 28 ਸਤੰਬਰ ਨੂੰ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦਾ ਮੌਸਮ ਜਿਹੜਾ ਕਿਸ ਤਰ੍ਹਾਂ ਰਹੇਗਾ, ਤਾਂ ਸਾਰੀ ਅਪਡੇਟ ਜਾਣਕਾਰੀ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਸਵੇਰ ਦੀਆਂ ਸੈਟਲਾਈਟ ਤਸਵੀਰਾਂ ਵੇਖ ਸਕਦੇ, 26 ਸਤੰਬਰ ਕਰੀਬ ਸਵੇਰ 7:20 ਮਿੰਟ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਨੇ। ਤਾਂ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਪੰਜਾਬ ਦੇ ਕੁਝ ਪੂਰਬੀ ਇਲਾਕੇ, ਜਿਹੜੇ ਚੰਡੀਗੜ੍ਹ, ਮੋਹਾਲੀ ਹੋ ਗਿਆ, ਜਾਂ ਇਸ ਦੇ ਨਾਲ ਲੱਗਦੇ ਕੁਝ ਪਟਿਆਲਾ ਦੇ ਇਲਾਕੇ, ਕੈਥਲ ਹੋ ਗਿਆ, ਅੰਬਾਲਾ ਹੋ ਗਿਆ, ਪੰਚਕੂਲਾ ਹੋ ਗਿਆ, ਇਸ ਦੇ ਨਾਲ ਲੱਗਦੇ ਕੁਰੂਕਸ਼ੇਤਰ ਦੇ ਇਲਾਕੇ, ਇਹਨਾਂ ਇਲਾਕਿਆਂ ਵਿੱਚ ਕਿਤੇ ਕਿਤੇ ਜਿਹੜੀ ਹਲਚਲਾਂ ਹੋ ਰਹੀਆਂ ਨੇ। ਠੀਕ ਹੈ, ਕਮੈਂਟ ਕਰ ਜ਼ਰੂਰ ਦੱਸਣਾ ਕਿੱਥੇ ਕਿੱਥੇ ਆ ਜਿਹੜਾ ਮੌਸਮ ਵਿੱਚ ਤਬਦੀਲੀ ਜਿਹੜੀ ਵੇਖਣ ਨੂੰ ਮਿਲ ਰਹੀ ਹੈ, ਜੋ ਵੀ ਇਸ, ਠੀਕ ਹੈ, ਇਲਾਕੇ ਤੋਂ ਵੀਡੀਓ ਨੂੰ ਵੇਖ ਰਿਹਾ। ਤਾਂ ਉਸ ਵਾਰ ਕੁਝ ਪਹਾੜਾਂ ਦੇ ਨਾਲ ਲੱਗਦੇ ਖੇਤਰ, ਹੁਸ਼ਿਆਰਪੁਰ ਹੋ ਗਿਆ ਜਾਂ ਰੂਪਨਗਰ ਹੋ ਗਿਆ, ਇਸ ਦੇ ਨਾਲ ਲੱਗਦੇ ਕੁਝ ਖੇਤਰਾਂ ਵਿੱਚ ਜਿਹੜੀਆਂ ਹਲਚਲਾਂ ਵੇਖਣ ਨੂੰ ਮਿਲ ਰਹੀਆਂ ਨੇ। ਸਵੇਰ ਦੇ ਘੰਟਿਆਂ ਵਿੱਚ ਜਿਹੜਾ ਕਿਤੇ ਕਿਤੇ ਜਿਹੜੇ ਮੀਂਹ ਦੇ ਛਰਾਟੇ ਜਿਹੜੇ ਦਰਜ ਕੀਤੇ ਗਏ ਨੇ ਤੇ ਬਾਕੀ ਇਲਾਕਿਆਂ ਵਿੱਚ ਫਿਲਹਾਲ ਜਿਹੜਾ ਮੌਸਮ ਠੀਕ ਠਾਕ ਬਣਿਆ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ। ਤੇ ਅੱਜ 26 ਸਤੰਬਰ, ਕੱਲ੍ਹ 27 ਤੇ ਪਰਸੋਂ 28, ਤਿੰਨ ਦਿਨਾਂ ਵਿੱਚ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਜਿਹੜੀਆਂ ਹਲਚਲਾਂ ਹੋਣ ਦੀ ਸੰਭਾਵਨਾ ਹੈ। ਤਾਂ ਇਸ ਵਿੱਚ ਜਿਹੜੇ ਮੇਨ ਇਫੈਕਟ ਹੋਣਗੇ, ਜੋ ਵੀ ਇਲਾਕੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਤਾਂ ਇਸ ਵਿੱਚ ਮਾਝਾ ਦੁਆਬਾ ਦੇ ਖੇਤਰ ਹੋ ਗਏ, ਕੁਝ ਪੂਰਬੀ ਹੋ ਗਏ, ਕੁਝ ਆਪਣੇ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ ਜਾਂ ਪੰਜਾਬ ਦੇ ਨਾਲ ਲੱਗਦੇ ਕੁਝ ਹਰਿਆਣਾ ਦੇ ਖੇਤਰ, ਤੇ ਜਿਹੜੇ ਹਲਚਲਾਂ ਹੋਣ ਦੀ ਸੰਭਾਵਨਾ। ਤੇ 26 ਸਤੰਬਰ ਨੂੰ ਅੱਜ ਵੀ ਕੁਝ ਮਾਝਾ ਦੁਆਬਾ ਦੇ ਖੇਤਰਾਂ ਵਿੱਚ ਜਾਂ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਕੁਝ ਸਰਹੱਦੀ ਇਲਾਕੇ, ਪਾਕਿਸਤਾਨ ਦੇ ਨਾਲ ਲੱਗਦੇ ਖੇਤਰ, ਇੱਥੇ ਕਿਤੇ ਕਿਤੇ ਜਿਹੜੇ ਹਲਚਲਾਂ ਹੋਣ ਦੀ ਸੰਭਾਵਨਾ। ਤੇ ਬੇਸਿਕਲੀ ਜਿਹੜੇ ਇਲਾਕੇ ਹੋਣਗੇ ਇਸ ਵਿੱਚ ਇਫੈਕਟ ਹੋਣਗੇ ਤਾਂ ਮਾਝਾ ਦੁਆਬਾ ਦੇ ਖੇਤਰ ਜਿਵੇਂ ਪਠਾਨਕੋਟ ਹੋ ਗਿਆ, ਗੁਰਦਾਸਪੁਰ ਹੋ ਗਿਆ, ਉਸ ਤੋਂ ਬਾਅਦ ਜਲੰਧਰ, ਕਪੂਰਥਲਾ, ਅੰਮ੍ਰਿਤਸਰ ਹੋ ਗਿਆ, ਤਰਨਤਾਰਨ ਹੋ ਗਿਆ, ਫਿਰੋਜ਼ਪੁਰ, ਮੋਗਾ ਹੋ ਗਿਆ, ਜਾਂ ਲੁਧਿਆਣਾ ਹੋ ਗਿਆ, ਬਰਨਾਲਾ, ਮਲੇਰਕੋਟਲਾ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਜਾਂ ਹੁਸ਼ਿਆਰਪੁਰ ਹੋ ਗਿਆ, ਪਠਾਨਕੋਟ, ਗੁਰਦਾਸਪੁਰ, ਤਾਂ ਰੂਪਨਗਰ, ਅਨੰਦਪੁਰ ਸਾਹਿਬ, ਨੰਗਲ ਦੇ ਇਲਾਕੇ ਹੋ ਗਏ, ਪਟਿਆਲਾ, ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ ਹੋ ਗਿਆ। ਤੇ ਪੰਜਾਬ ਦੇ ਇਲਾਕੇ ਇਸ ਵਿੱਚ ਮੇਨ ਇਫੈਕਟ ਰਹਿਣਗੇ। ਤਾਂ ਬਾਕੀ ਕੁਝ ਜਿਹੜੇ ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਪੰਚਕੂਲਾ, ਅੰਬਾਲਾ ਹੋ ਗਿਆ, ਜਾਂ ਇਸ ਦੇ ਨਾਲ ਕੈਥਲ ਹੋ ਗਿਆ, ਕੁਰੂਕਸ਼ੇਤਰ ਹੋ ਗਿਆ, ਪਾਣੀਪਤ ਹੋ ਗਿਆ, ਸੋਨੀਪਤ ਹੋ ਗਿਆ, ਦਿੱਲੀ ਦੇ ਨਾਲ ਲੱਗਦੇ ਕੁਝ ਖੇਤਰ, ਤੇ ਇਹ ਜਿਹੜੇ ਇਫੈਕਟ ਜ਼ਿਆਦਾ ਹੋਣਗੇ, ਇਹਨਾਂ ਇਲਾਕਿਆਂ ਵਿੱਚ ਸਭ ਤੋਂ ਜ਼ਿਆਦਾ ਸੰਭਾਵਨਾ ਰਹੇਗੀ। ਤੇ ਬਾਕੀ ਜਿਹੜੇ ਜ਼ਿਲ੍ਹੇ ਮੈਂ ਨਹੀਂ ਬੋਲੇ, ਜਿਵੇਂ ਸਿਰਸਾ ਹੋ ਗਿਆ, ਹਿਸਾਰ ਹੋ ਗਿਆ, ਜੀਂਦ ਹੋ ਗਿਆ, ਉਸ ਤੋਂ ਨਾਲ ਲੱਗਦੇ ਬਠਿੰਡਾ ਦੇ ਇਲਾਕੇ ਹੋ ਗਏ, ਫਰੀਦਕੋਟ, ਮੁਕਤਸਰ ਹੋ ਗਿਆ, ਫਾਜ਼ਿਲਕਾ ਹੋ ਗਿਆ, ਜਾਂ ਨਾਲ ਲੱਗਦੇ ਕੁਝ ਫਿਰੋਜ਼ਪੁਰ ਦੇ ਦੱਖਣੀ ਇਲਾਕੇ ਹੋ ਗਏ, ਤੇ ਉਸ ਵਾਰ ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਖਾਜੂਵਾਲਾ, ਚੂਰੂ ਦੇ ਇਲਾਕੇ, ਤੇ ਇਹਨਾਂ ਇਲਾਕਿਆਂ ਵਿੱਚ ਸੰਭਾਵਨਾ ਬਹੁਤ ਹੀ ਘੱਟ ਰਹੇਗੀ। ਯਾਨੀ ਕਿਤੇ ਕਿਤੇ ਚਾਂਸ ਬਣਨਗੇ ਜਿਹੜੇ ਤਿੰਨ ਦਿਨਾਂ ਦੇ ਵਿੱਚ 26, 27 ਤੇ 28, ਇਹ ਤਿੰਨ ਦਿਨਾਂ ਦੇ ਵਿੱਚ ਕੁਝ ਕੁ ਇਲਾਕਿਆਂ ਵਿੱਚ ਜਿਹੜੇ ਹਲਚਲਾਂ ਹੋਣ ਦੀ ਸੰਭਾਵਨਾ, ਜਿਹੜੇ ਜ਼ਿਲ੍ਹੇ ਐਂਡ ਤੇ ਬੋਲੇ ਨੇ, ਤੇ ਇਹਨਾਂ ਵਿੱਚ ਕਿਤੇ ਕਿਤੇ ਚਾਂਸ ਰਹਿਣਗੇ ਕੁਝ ਥੋੜ੍ਹੇ ਬਹੁਤ ਖੇਤਰਾਂ, ਇੱਕਾ ਦੁੱਕਾ ਭਾਗਾਂ ਵਿੱਚ।
ਹਲਕੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਪਹਿਲਾਂ ਜਿਹੜੇ ਜ਼ਿਲ੍ਹੇ ਬੋਲੇ ਨੇ, ਉੱਥੇ ਜਿਹੜੀ ਸੰਭਾਵਨਾ ਜਿਹੜੀ ਕਾਫੀ ਰਹੇਗੀ। ਜਿਹੜੇ ਉੱਤਰ ਪੂਰਬੀ ਇਲਾਕੇ, ਕੁਝ ਪੱਛਮੀ ਇਲਾਕੇ ਤੇ ਇਹਨਾਂ ਵਿੱਚ ਸੰਭਾਵਨਾ ਜਿਹੜੀ ਕਾਫੀ ਜਿਹੜੀ ਬਣਦੀ ਦਿਖਾਈ ਦੇ ਰਹੀ। ਕਿਤੇ ਕਿਤੇ ਹਲਕਾ ਦਰਮਿਆਨਾ, ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਭਾਰੀ ਮੀਂਹ ਦੀ ਜਿਹੜੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ, ਤੁਹਾਡੇ ਤੱਕ ਜ਼ਰੂਰ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। 26 ਤੇ 27 ਤੇ 28, ਇਹ ਤਿੰਨ ਦਿਨ ਮੇਨ ਰਹਿਣਗੇ, ਇਸ ਵਿੱਚ ਖਾਸ ਰਹਿਣਗੇ 27 ਤੇ 28 ਸਤੰਬਰ, ਇਹ ਦੋ ਦਿਨ ਖਾਸ ਰਹਿਣਗੇ ਪੰਜਾਬ ਦੇ। ਇਸ ਵਿੱਚ ਜ਼ਿਆਦਾ ਜ਼ਿਲ੍ਹੇ ਜਿਹੜੇ ਇਫੈਕਟ ਹੋਣਗੇ ਹਰਿਆਣਾ ਤੇ ਰਾਜਸਥਾਨ ਦੇ, ਪੰਜਾਬ ਦੇ ਨਾਲ ਲੱਗਦੇ ਕੁਝ ਖੇਤਰਾਂ ਵਿੱਚ ਜਿਹੜੇ ਹਲਚਲਾਂ ਹੋਣ ਦੀ ਸੰਭਾਵਨਾ। ਸਭ ਤੋਂ ਜ਼ਿਆਦਾ ਜਿਹੜੇ ਇਫੈਕਟ ਹੋਣਗੇ ਪੰਜਾਬ ਦੇ ਇਲਾਕੇ ਉੱਤਰ ਪੂਰਬੀ ਹੋ ਗਏ, ਜਿਹੜੇ ਜ਼ਿਲ੍ਹੇ ਮੈਂ ਪਹਿਲਾਂ ਬੋਲੇ ਸੀ ਉਸ ਵਿੱਚ ਜਿਹੜੀ ਜ਼ਿਆਦਾ ਸੰਭਾਵਨਾ ਰਹੇਗੀ। ਦੂਜੇ ਨੰਬਰ ਜ਼ਿਲ੍ਹੇ ਬੋਲੇ ਨੇ, ਉਸ ਵਿੱਚ ਸੰਭਾਵਨਾ ਬਹੁਤ ਹੀ ਘੱਟ ਰਹੇਗੀ, ਯਾਨੀ ਕਿ ਟਾਮਡਲ ਇਲਾਕਿਆਂ ਵਿੱਚ ਰਹਿ ਸਕਦੀ ਕਿਤੇ ਕਿਤੇ, ਜਿਹੜੇ ਹਲਕੇ ਦਰਮਿਆਨੇ ਇੱਕਾ ਦੁੱਕਾ ਭਾਗਾਂ ਵਿੱਚ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤਾਂ ਅੱਜ 26 ਸਤੰਬਰ ਨੂੰ ਕੋਈ ਜ਼ਿਆਦਾ ਸੰਭਾਵਨਾ ਨਹੀਂ ਰਹੇਗੀ। ਕੁਝ ਕੁਝ ਇਲਾਕਿਆਂ ਵਿੱਚ ਜਿਹੜਾ ਆਪਾਂ ਗੱਲ ਕਰੀਏ, ਕੁਝ ਕੁ ਇਲਾਕੇ ਪੰਜਾਬ ਦੇ ਜਿਵੇਂ 15 ਤੋਂ 20 ਜਾਂ 20 ਤੋਂ 25% ਖੇਤਰਾਂ ਵਿੱਚ ਚਾਂਸ ਰਹਿਣਗੇ। ਹਰਿਆਣਾ ਦੇ ਵੀ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਵਿੱਚ ਕਿਤੇ ਕਿਤੇ ਜਿਹੜੇ ਚਾਂਸ ਰਹਿਣਗੇ ਥੋੜ੍ਹੇ ਬਹੁਤ ਖੇਤਰਾਂ ਵਿੱਚ। ਤੇ ਰਾਜਸਥਾਨ ਦੇ ਜ਼ਿਆਦਾਤਰ ਖੇਤਰਾਂ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਕੁਝ ਇੱਕਾ ਦੁੱਕਾ ਭਾਗਾਂ ਵਿੱਚ ਹੋ ਸਕਦਾ ਹੈ ਕਿਣਮਿਣ ਜਾਂ ਹਲਕੇ ਛਰਾਟੇ ਦਰਜ ਕੀਤੇ ਜਾ ਸਕਦਾ ਹੈ 26 ਸਤੰਬਰ 2024 ਨੂੰ। ਤੇ ਕੱਲ੍ਹ 27 ਤੇ 28, ਇਹ ਦੋ ਦਿਨ ਮੇਨ ਰਹਿਣਗੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ, ਤਾਂ ਕੋਈ ਨਵੀਂ ਅਪਡੇਟ ਮਿਲੇਗੀ, ਤੁਹਾਡੇ ਤੱਕ ਜ਼ਰੂਰ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।